ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹਿਲਾਂ ਵੀਡੀਓ ਦੇਖਦੇ ਹਾਂ, ਫਿਰ ਉਸ ਤੋਂ ਬਾਅਦ ਵਿਚਾਰ ਕਰਾਂਗੇ। ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਇੱਕ ਚੰਗਾ ਵਿਚਾਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਓ ਵੀਡੀਓ ਸ਼ੁਰੂ ਕਰਦੇ ਹਾਂ।
ਰੋਣ ਦਾ ਮਤਲਬ ਹੁੰਦਾ ਵੀ ਚੜ੍ਹਦੀ ਕਲਾ 'ਚ ਰਹਿ, ਮਤਲਬ ਖਿੜਿਆ ਰਹਿ, ਰੀ ਰੀ ਨਾ ਕਰ। ਇੱਕ ਹੁੰਦੇ ਨੇ ਸਾਡੇ ਇਮੋਸ਼ਨ, ਸਾਡੇ ਜਜ਼ਬਾਤ, ਉਹ ਛਾਲ ਮਾਰਦੇ ਨੇ ਅੰਦਰੋਂ, ਅੱਖਾਂ 'ਚੋਂ ਪਾਣੀ ਆਉਣਾ ਰੋਣ ਨੂੰ ਰੋਣਾ ਨਹੀਂ ਕਹਿੰਦੇ, ਰੀ ਰੀ ਕਰਨ ਨੂੰ ਰੋਣਾ ਕਹਿੰਦੇ ਆ। ਜਿਵੇਂ ਹੁਣ ਮੰਨ ਲਓ ਇੱਕ ਬੰਦਾ ਅੱਖਾਂ 'ਚੋਂ ਤੇ ਪਾਣੀ ਨਹੀਂ, ਬਸ ਜੀ ਮਰ ਗਏ ਜੀ, ਬੁਰਾ ਹਾਲ ਹੈ ਜੀ, ਕਿਹੜੀ ਗੱਲ ਹੈ ਜੀ, ਮੰਮੀ ਵੀ ਬਿਮਾਰ ਪਈ ਹੈ ਘਰੇ, ਘਰ ਦਾ ਕੰਮ ਵੀ ਠੀਕ ਨਹੀਂ, ਮੇਰੀ ਨੌਕਰੀ ਨਹੀਂ ਮਿਲ ਰਹੀ, ਪੜ੍ਹਾਈ ਦਾ ਵੀ ਹੈ, ਮੱਝ ਵੀ ਬਿਮਾਰ ਹੈ ਘਰੇ, ਬਸ ਬੁਰਾ ਹਾਲ। ਇਹ ਰੀ ਰੀ ਹੈ, ਇਹ ਰੋਣਾ ਹੈ, ਇਹ ਨਹੀਂ ਕਰਨਾ। ਜਿਹੜਾ ਹੁੰਦਾ ਜਜ਼ਬਾਤ ਅੰਦਰ ਉਮੜਦਾ ਹੈ, ਅੱਖਾਂ 'ਚੋਂ ਪਾਣੀ ਆਉਂਦਾ ਹੈ ਤੇ ਸਾਡੇ ਕੈਮੀਕਲ ਇਦਾਂ ਦੇ ਰਿਐਕਟ ਕਰਦੇ ਨੇ ਸਾਡੇ ਮਾਈਂਡ ਵਿੱਚ, ਉਦੋਂ ਜੇ ਰੋਣਾ ਆਵੇ ਤੇ ਖੁੱਲ ਕੇ ਰੋ ਲੈਣਾ ਚਾਹੀਦਾ ਹੈ। ਰੀ ਰੀ ਨਹੀਂ ਕਰਨ ਦਾ ਮਤਲਬ ਇਹ ਜਿਹੜਾ ਹਰ ਵੇਲੇ ਐ ਜੇ ਵੀ ਬੁਰਾ ਹਾਲ ਹੈ, ਬੁਰਾ ਹਾਲ ਹੈ। ਜਿੱਦੇ ਤੇਰਾ ਜੀ ਕਰੇ ਖੁੱਲ ਕੇ ਹੱਸਿਆ ਕਰ, ਹਾਸਾ ਲੁਕੋ ਕੇ ਨਹੀਂ ਰੱਖੀਦਾ, ਹੱਸ ਲਈਦਾ। ਜਿੱਦੇ ਤੇਰਾ ਜੀ ਕਰੇ ਵੀ ਕੋਈ ਗੱਲ ਤੋਂ ਦੁਖੀ ਹੈ ਤੇ ਕੁੰਡੀ ਲਾ ਕੇ ਇਕੱਲਾ ਹੀ ਰੋ ਲਿਆ ਕਰ, ਘਰੇ ਕੋਈ ਨਾ ਹੋਵੇ ਭਾਵੇਂ ਲਿਟ ਲਿਟ ਕੇ ਰੋਇਆ ਕਰ, ਪਰ ਕੱਢ ਦਿਆ ਕਰ ਸਾਰਾ। ਸੁਣੋ ਵੀਰੋ, ਜਿਹੜੇ ਸਾਈਕੀ ਨੂੰ ਸਮਝਦੇ ਨੇ ਬੰਦੇ, ਉਹ ਕਹਿੰਦੇ ਜੇ ਰੋਣਾ ਆਵੇ ਤੇ ਬੰਦਾ ਰੋਵੇ ਨਾ, ਉਹਦੇ ਅੰਦਰ ਰਹਿ ਜਾਂਦਾ ਹੈ। ਹਾਸਾ ਆਵੇ ਤੇ ਹੱਸੇ ਨਾ, ਉਹਦੇ ਅੰਦਰ ਰਹਿ ਜਾਂਦਾ ਹੈ। ਇਹ ਤੁਹਾਡੇ ਦਿਮਾਗ ਤੇ ਭੈੜਾ ਅਸਰ ਪਾਉਂਦਾ ਹੈ। ਹੱਸਣਾ ਮਾੜਾ ਨਹੀਂ, ਕੋਈ ਗੁਨਾਹ ਨਹੀਂ, ਕੋਈ ਪਾਪ ਨਹੀਂ। ਕਿਸੇ ਨੂੰ ਰੋਂਦਾ ਵੇਖ ਕੇ ਨਾ ਹੱਸੀ, ਫੇਰ ਮਾੜਾ, ਪਰ ਲੋਕਾਂ ਕੋਲ ਜਾ ਕੇ ਰੀ ਰੀ ਨਾ ਕਰਿਆ ਕਰ। ਅਗਲਾ ਨਾਲੇ ਤੇਰੇ ਤੋਂ ਸੁਣਦਾ ਹੈ, ਨਾਲੇ ਬਾਅਦ ਚ ਗੱਲਾਂ ਕਰਦਾ। ਵੇਖਿਆ ਐ ਉਹ ਸੁਣਦਾ ਹੀ ਸਵਾਦ ਲੈ ਲੈ ਕੇ ਹੈ। ਨਾਲੇ ਇੱਕ ਗੱਲ ਹੋਰ ਹੈ, ਜ਼ਿਆਦਾ ਲੋਕ ਤੇ ਰੋਣਾ ਸੁਣਦੇ ਹੀ ਤਾਂ ਹੈ ਵੀ ਤੂੰ ਮਾੜਾ ਜਿਹਾ ਚੁੱਪ, ਉਹਨੇ ਫਿਰ ਆਪਣੇ ਵਾਲੇ ਸ਼ੁਰੂ ਕਰ ਲੈਣੇ ਹੁੰਦੇ, ਉਹ ਤਾਂ ਤੇਰੇ ਤੋਂ ਸੁਣਦਾ। ਬਾਹਰਲੇ ਦੇਸ਼ਾਂ ਵਿੱਚ ਤਾਂ ਤੁਸੀਂ ਵੇਖੋਗੇ ਪਿਓ ਘਰੇ ਆਊ ਤੇ ਮਾਂ ਬਜ਼ੁਰਗ ਹੈ, ਪਿਓ ਉਹਦਾ ਜਮਾਂ ਹੀ ਬੁੜਾ ਹੈ, ਜਮਾਂ ਹੀ ਬਜ਼ੁਰਗ। ਜਦੋਂ ਵੇਖਿਆ ਪੁੱਤ ਆ ਗਿਆ, ਛਾਲਾਂ ਲੱਗ ਜਾਂਦਾ। ਉਹ ਐ ਨਹੀਂ ਵੇਖਦੇ ਵੀ ਲੋਕ ਕੀ ਕਰਨਗੇ, ਕੈਮਰਾ ਲੱਗਿਆ ਮੈਨੂੰ ਵੇਖ ਰਹੇ ਨੇ, ਉਹਨੇ ਛਾਲਾਂ ਮਾਰਨੀਆਂ, ਐ ਬਸ ਜੱਫੀ ਪਾ ਲੈਣੀ, ਉਹਨੇ ਖੁੱਲ ਕੇ ਕਰਨਾ। ਸਾਡੇ ਵਾਲੇ ਜਿਹੜੇ ਐ, ਸਾਡੇ ਦਬਾ ਕੇ ਰੱਖਦੇ ਆ, ਇਸੇ ਕਰਕੇ ਇਰੀਟੇਟ ਹੁੰਦੇ ਆ।
I don't know what to do. Please subscribe.
ਸੰਗਤ ਜੀ, ਤੁਸੀਂ ਵੀਡੀਓ ਦੇਖੀ ਹੋਣੀ ਹੈ, ਭਾਈ ਸਾਹਿਬ ਜੀ ਨੇ ਬਹੁਤ ਹੀ ਵਧੀਆ ਵਿਚਾਰਾਂ ਨਾਲ ਸਾਨੂੰ ਸਮਝਾਇਆ ਹੈ। ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦਿਆ ਜੇ, ਕਿਉਂਕਿ ਤੁਸੀਂ ਵੀ ਉਹ ਵੀਡੀਓ ਦੇਖੀ ਹੈ। ਤੁਸੀਂ ਆਪਣੇ ਵਿਚਾਰ ਜ਼ਰੂਰ ਦਿਆ ਕਰੋ ਕਮੈਂਟਾਂ ਦੇ ਵਿੱਚ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇੱਕ ਚੰਗਾ ਵਿਚਾਰ ਹਰ ਘਰ ਤੱਕ ਪਹੁੰਚ ਸਕੇ। ਤੇ ਤੁਸੀਂ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਓ।
ਇੱਕ ਚੰਗਾ ਵਿਚਾਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਨੈਕਸਟ ਵੀਡੀਓ ਤੁਹਾਡੇ ਲਈ ਬਹੁਤ ਹੀ ਜਲਦ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।